ਸਤਿ ਸ਼੍ਰੀ ਅਕਾਲ ਜੀ, ਮੈਂ ਸੁਨੰਦਾ ਤੇ ਅਸੀਂ ਅੱਜ ਅਜਨਾਲੇ ਪਿੰਡ ਆਏ ਹਾਂ ਤੇ ਇਹ ਵੀਰ ਨੇ ਰੋਬਿਨ, ਇਹ ਤੁਹਾਨੂੰ ਜੋ ਇੱਥੇ ਹੜ੍ਹ ਦੇ ਕਰਕੇ ਜੋ ਜੈਨੂਅਨ ਹੁਣ ਅ, ਚੀਜ਼ਾਂ ਦੀ ਲੋੜ ਹੈ ਨਾ, ਇਹ ਤੁਹਾਨੂੰ ਉਹ ਦੱਸਣਗੇ ਅ, ਰਾਸ਼ਨ ਤੋਂ ਬਗੈਰ। ਅ, ਦੱਸੋ ਵੀਰੇ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਵੀਰ ਜੀ, ਭੈਣ ਆਏ ਆ ਸਾਡੇ ਨਾਲ ਆ ਮਾੜੇ ਟਾਈਮ ਦੇ ਵਿੱਚ। ਸਾਨੂੰ ਮੇਨ ਦਿੱਕਤ ਆਉਣ ਦੀ ਤਰਪਾਲਾਂ ਦੀ ਵੀ ਜੀ, ਪਸ਼ੂਆਂ ਦੇ ਚਾਰੇ ਦੀ ਦਿੱਕਤ ਆਉਣ ਦੀ ਆ, ਡੀਜ਼ਲ ਦੀ ਦਿੱਕਤ ਆਉਣ ਦੀ ਆ, ਕਿਉਂਕਿ ਪਿੰਡਾਂ 'ਚ ਲਾਈਟ ਹੈ ਨਹੀਂ ਹੈ। ਜੇ ਲਾਈਟ ਹੋਊਗੀ ਤਾਂ ਹੀ ਜਨਰੇਟਰ ਚਲਾ ਕੇ ਅਸੀਂ ਪਾਣੀ ਭਰਨ ਦੇ। ਸਾਨੂੰ ਡੀਜ਼ਲ ਦੀ ਦਿੱਕਤ ਆਉਣ ਦੀ ਆ ਤੇ ਮੱਛਰਦਾਨੀਆਂ ਦੀ ਦਿੱਕਤ ਆਉਣ ਦੀ ਆ ਤੇ ਹੋਰ ਬਾਕੀ।
ਤਰਪਾਲਾਂ ਤਰਪਾਲਾਂ ਚਾਹੀਦੀਆਂ।
ਹਾਂਜੀ, ਤੇ
ਜੋ ਜੋ ਵੀ ਜ਼ਰੂਰਤਾਂ ਹੋਰ ਅ,
ਜੈਨੂਅਨ ਇਹੋ ਹੀ ਆ ਜੀ, ਤਰਪਾਲਾਂ ਚਾਹੀਦੀਆਂ ਜੀ, ਜ਼ਿਆਦਾਤਰ ਤਰਪਾਲਾਂ ਚਾਹੀਦੀਆਂ, ਪਸ਼ੂਆਂ ਦਾ ਚਾਰ ਚਾਹੀਦਾ ਆ, ਸੁੱਕਾ ਦੁੱਧ ਥੋੜਾ
ਸੁੱਕਾ ਦੁੱਧ ਹੋ ਗਿਆ ਬੱਚਿਆਂ ਵਾਸਤੇ।
ਕਿਉਂਕਿ ਰਾਸ਼ਨ, ਹਾਂ, ਰਾਸ਼ਨ ਅ, ਕਹਿੰਦੇ ਵੀ ਹੈਗਾ ਫਿਲਹਾਲ ਇੱਥੇ
ਜਿਹਾ ਬੱਚਿਆਂ ਵਾਸਤੇ ਚਾਹੀਦਾ।
ਰਾਸ਼ਨ
ਰਾਸ਼ਨ ਬਹੁਤ ਆ।
ਬਹੁਤ ਸੇਵਾ ਆਈ ਹੋਈ ਹੈ, ਬਹੁਤ ਸੇਵਾ ਆਈ।
ਬਹੁਤ ਹੈ, ਪਾਣੀ ਦੀ ਬਹੁਤ ਸੇਵਾ ਹੈ।
ਤੇ ਸੁੱਕਾ ਦੁੱਧ, ਤਰਪਾਲਾਂ, ਅ, ਪਸ਼ੂਆਂ ਵਾਸਤੇ ਚਾਰਾ, ਚਾਰ ਕਹਿੰਦੇ ਤੁਸੀਂ ਉਹਨੂੰ
ਆ
ਹਾਂਜੀ, ਚਾਰ ਚਾਰ
ਚਾਰਾ, ਤੇ ਆਪਣਾ ਅ, ਇੱਕ
ਆ ਚਾਰਾ ਤੂੜੀ
ਜੇ
ਮੱਛਰਦਾਨੀਆਂ ਹੋ ਗਈ ਜਾਂ ਉਹਦੇ ਨਾਲ ਰਿਪੈਲੈਂਟ ਹੋ ਗਏ ਜਿਹੜੇ ਮੱਛਰ ਅ, ਮੱਛਰ ਤੋਂ ਆਪਾਂ ਨੂੰ ਬਚਾਉਂਦੇ ਨੇ, ਓਡੋਮੋਸ ਵਗੈਰਾ।
ਓਡੋਮੋ ਓਡੋਮਾਸ।
ਤੇ ਹੋਰ ਕਿਹੜੀਆਂ ਚੀਜ਼ਾਂ ਕਹਿ ਰਹੇ ਸੀ ਤੁਸੀਂ?
ਬਾਕੀ ਬਸ ਹੀ ਮੇਜਰ ਇਹੋ ਹੀ ਆ ਜ਼ਿਆਦਾ ਚੀਜ਼ਾਂ।
ਇੱਕ ਇੱਕ ਬੇਨਤੀ ਹੋਰ ਹੈ ਜੀ ਪਿੰਡ ਵੱਲੋਂ, ਅਸੀਂ ਵੀ ਇਹਨਾਂ ਦੇ ਨਾਲ ਸੇਵਾ ਕਰਨ ਆਏ ਹੋਏ ਹਾਂ। ਮੇਰਾ ਨਾਮ ਇੰਜੀਨੀਅਰ ਨਵਦੀਪ ਸਿੰਘ ਹੈ। ਅਸੀਂ ਆਪਣੀ ਟੀਮ ਦੇ ਨਾਲ, ਜੋ ਭੈਣ ਜੀ ਹੁਣ ਸੁਨੰਦਾ ਜੀ ਨੇ ਦੱਸਿਆ, ਜੋ ਰੋਬਿਨ ਵੀਰ ਨੇ ਦੱਸਿਆ, ਫੈਕਟ ਹੈ ਜੀ। ਇਹਨਾਂ ਨੂੰ ਡੀਜ਼ਲ ਦੀ ਬਹੁਤ ਲੋੜ ਹੈ, ਇਹਨਾਂ ਨੂੰ ਤਰਪਾਲਾਂ ਦੀ ਲੋੜ ਹੈ ਜਿਨ੍ਹਾਂ ਦੇ ਘਰ ਚੋ ਰਹੇ ਨੇ, ਇਹਨਾਂ ਨੂੰ ਪੈਟਰੋਲ ਤੇ ਡੀਜ਼ਲ ਦੀ ਲੋੜ ਹੈ, ਇਹਨਾਂ ਨੂੰ ਚਾਰੇ ਦੀ ਲੋੜ ਹੈ ਤੇ ਮੱਛਰਦਾਨੀਆਂ ਦੀ ਲੋੜ ਹੈ। ਦੇਖੋ, ਬੇਸਿਕ ਨੈਸੈਸਿਟੀਆਂ ਜਿਹੜੀਆਂ ਨੇ ਇਸ ਵੇਲੇ ਜ਼ਰੂਰਤ ਦੀਆਂ ਇਹੋ ਹੀ ਨੇ।